ਆ ਲਾਲ ਵੀ ਕਿੰਨੇ ਬਗੇ 18 ਦਾ ਹੈ ਨਾ।
ਠੀਕ ਆ, ਹਾਂ।
ਉਹ ਪੱਕੇ ਜੇ 10,000 ਪੈਸੇ ਦੇਣ ਲੈਣ ਵਾਲੀ ਗੱਲ ਆ।
ਤੁਸੀਂ ਦੱਸ ਦਿਓ ਕਿੰਨੇ ਲਾਏ, ਤੁਸੀਂ ਦੱਸ ਦਿਓ ਕਿੰਨੇ ਲਾਏ ਹੁਣ ਤਾਂ।
ਦੇਖੋ ਜੀ, ਫੁੱਟ ਕਰ ਲਓ ਮਾੜੀ ਤੁਸੀਂ ਵੀ। ਆਹ ਤਾਂ ਖੀਰੀ ਹੈ, ਆਹ ਦੋ ਦੰਦ ਹੈ।
ਇਹਦੀ ਖੂਹ ਪੱਟੀ ਯਾਰ ਉਹਨਾਂ ਨੂੰ ਵੀਰੇ।
ਖੀਰੀ ਹੈ ਤਾਂ।
ਉਹ ਐ ਖੀਰੀ ਨਹੀਂ ਨਾ, ਸਿੱਧ ਪਾਈ ਖੜੀ ਹੋਵੇ।
ਨਹੀਂ ਛੱਡ ਨਹੀਂ ਪਾਏ।
ਲੈ। ਇਹ 18 ਮੰਗਦੇ ਆ, 18 ਬੱਕਰੀ ਦਵਾਈ ਕਰਨ ਪਹਿਲਾਂ 11,000 ਦੀ।
ਇਹਦੀਆਂ ਫਿਰ ਪਿਆਰ ਨਹੀਂ ਬਣਾਉਣਾ ਤੇਰੇ ਨਾਲ।
ਲਓ ਜੀ।
ਦਲਾਲੀ ਕਰਦੇ ਹੋ।
ਚਲਾਇਆ ਤਾਂ ਹੁਣ ਲਓ ਫੜੋ।
ਇਹਦਾ ਗੂਗਲ ਪੇ ਹੀ ਆ।
ਸਹੀ 5,500 ਦੀ।
ਕਿਹੜੀ?
ਹਾਂ।
ਠੀਕ ਹੈ ਜੀ, ਬਹੁਤ ਵਧੀਆ।
ਕਿਉਂ, ਤੁਸੀਂ 18 ਮੰਗ ਰਹੇ, ਥੋੜਾ ਜਿਹਾ ਗੁੱਸਾ ਨਹੀਂ ਕਰਿਆ।
ਨਾ, ਅਸੀਂ ਕਿਹੜਾ ਗੁੱਸਾ ਮੰਨਿਆ ਤੇਰਾ ਚਾਚੇ?
ਹਾਂ ਸੀ, ਫਿਰ ਮੈਂ ਕੀ ਕਿਹਾ? ਇਹੀ ਕਿਹਾ ਬਹੁਤ ਵਧੀਆ ਹੋਇਆ, ਗੁੱਸਾ ਜਿਹੜੀ ਗੱਲ।
ਹੋ ਫਿਰ ਹੋ ਕਿੰਨੀ ਦੇਣੀ ਹੈ?
ਪਹਿਲਾਂ ਮੁੱਲ
ਸਾਨੂੰ ਕੀ ਪਤਾ ਤੂੰ
ਉਹ ਪੱਕੇ
ਲਾ, ਫੇਰ ਦੱਸਾਂਗੇ।
ਖੜਾ ਵੀ ਜਾਣਾ।
ਜੇ ਰਾਹ ਦੇ ਦੋ।
ਲੈ ਲੈ,
ਫਿਰ ਵੀ 18 ਦਾ ਬੱਕਰੀ ਉਹਨੇ 18 ਦੇ ਯਾਰ।
ਫਿਰ
16 ਦੀ ਲੈ ਜਾ।
16 ਤਾਂ ਮੰਗੇ ਰਿਹਾ।
5.5 ਦੀ ਹੈਗੀ ਆ।
ਜਦ 10 ਤੋਂ ਥੱਲੇ ਆ ਕੇ ਦੱਸੋ ਵੀ ਪੱਠ ਵੇਚਣੀ ਹੈ।
ਮੈਂ ਦਸ ਥੱਲੇ ਨਹੀਂ ਬਣਾ।
10 ਤੋਂ ਥੱਲੇ ਨਾ, 10 ਤੋਂ ਤਾਂ ਉੱਤੇ ਚੱਲ।
ਨਾ, ਇਹ ਤਾਂ ਰਹਿੰਦੀ ਯਾਰ।
ਫਿਰ ਕੋਈ ਫਾਇਦਾ ਨਹੀਂ ਫਿਰ।
ਉਹ ਫਿਰ ਐਵੇਂ ਬੱਕੀ ਫਿਰ ਮੱਥਾ ਇਕੱਠ ਕਰੇਗਾ ਕੋਈ।
ਠੀਕ ਹੈ, ਸਹੀ ਗੱਲ।
ਹਾਂ, ਜਿਹਦਾ ਦਾ ਵੀ 10 ਜਾਂਦੇ ਫਿਰ ਵੇਚ ਦਿੰਦਾ।
10 ਤੋਂ ਥੱਲੇ ਨਹੀਂ, ਉਹ 10 ਤੋਂ ਉੱਤੇ ਚੱਲੇਗਾ ਫਿਰ।
ਇਹ ਹੁਣ ਯਾਰ ਠੀਕ ਹੈ।
ਆਪਾਂ ਆਪਦੇ ਹਿਸਾਬ ਨਾਲ ਲਵਾਉਣੇ ਆ।
ਕਿੰਨੇ ਪੈਸੇ ਮੰਗਣੇ ਇਹਦੇ?
ਤੂੰ ਤਾਂ ਦੇ ਯਾਰ, ਮੈਂ ਕੀ ਕਿਹੜਾ ਕਹਿਣਾ, ਤੂੰ ਕਿਹੜਾ ਮੈਨੂੰ ਦੇ ਦੇ।
ਥੋੜੀ ਜਿਹੀ ਉਨੀ ਨਹੀਂ ਫਿਰ ਉਹ ਚ ਨਹੀਂ ਹੈ ਨਾ।
ਨਹੀਂ, ਰੰਗ ਵੀ ਫਰਕ ਹੈ ਜੀ।
ਕੀ ਆ ਜੀ, ਪਤਾ ਕੀ ਆ, ਪੱਠਾ ਬੀਟਲ ਚਾਹੇ ਪਤਾ ਕੀ ਆ, ਜਿਹੜਾ ਕੰਨ ਆ ਇਹਦਾ ਕਈ ਵਾਰੀ ਕੰਨ ਇਕੱਠਾ ਹੋ ਜਾਂਦਾ।
ਇਹਦਾ ਬਾਈ ਕਈ ਵਾਰ ਨਾ ਆਪਾਂ ਖਿੱਚਦੇ ਨਹੀਂ, ਉਹਦੇ ਨਾਲ ਹੋ ਜਾਂਦਾ।
ਇਹ ਜਦੋਂ ਬੱਕਰੀ ਸੂੰਦੀ ਆ ਨਾ, ਉਹ ਸੁੱਤਾ ਬਣ ਚਾਹੀਦਾ ਐ ਕੰਨ ਨੂੰ।
ਇਹ ਕੰਨ ਆਇਆ ਜੀ, ਆਹ ਚੀਜ਼ ਨਹੀਂ, ਜਿਵੇਂ ਹੁਣ ਜਦੋਂ ਬੱਚਾ ਇਹ ਬੰਦਿਆਂ ਨੂੰ ਵਿੱਚ ਨੂੰ ਪਤਾ ਹੀ ਨਹੀਂ, ਆਹ ਕੰਨ ਇੱਥੋਂ ਖਿੱਚਿਆ ਜਾਂਦਾ ਇਹ ਜਿਹੜਾ ਬਲ ਪੈਂਦਾ ਇਹ ਬਲ ਨਹੀਂ ਪੈਂਦਾ।
ਜੇ ਅਸੀਂ ਹੁੰਦੇ ਘਰੇ ਫਿਰ ਤਾਂ ਕੋਈ ਚੱਕਰ ਨਹੀਂ ਬਾਈ। ਮਗਰੋਂ ਸੂਪੀ ਨਾ, ਮਗਰੋਂ ਸੂਣ ਕਰਕੇ ਫਿਰ ਅੱਜ ਤਾਂ ਚਾਰ ਦੰਦ ਤੇ ਪੱਟ ਲਵਾ ਰਹੇ 18 ਮੰਗਿਆ ਸੀ ਮਾਤਾ, 17 ਦੇ।
ਕਿੰਨੇ ਕਿੰਨੇ ਪੈਸੇ ਮੰਗੇ ਤੂੰ?
ਤੁਸੀਂ ਦਵਾ ਦਿਓ ਭਾਈ ਜਿੰਨੇ ਦਵਾਉਣੇ ਹੋਰ ਤੁਹਾਨੂੰ।
10,000 ਦਿੰਨੇ ਆ ਯਾਰ।
ਨਾ ਨਾ, ਪਤਾ ਵੱਧ ਲੱਗੇ ਹੋਏ।
ਕਿੰਨੇ ਵੱਧ ਲੱਗੇ ਨੇ?
13,000 ਰੁਪਇਆ ਮੰਡੀ ਤੇ ਲੱਗਿਆ ਹੋਇਆ।
ਜਾਂ ਕੁਛ ਮਰਜ਼ੀ ਲਗਾ, ਪੱਠ 11 ਦੀ ਫੜਾ ਸਰਦਾਰ ਨੂੰ ਯਾਰ।
ਨਹੀਂ ਦੇਣੀ ਪੱਠ ਇਹ ਕਿਹੜਾ ਵਾ ਯਾਰ, ਛੋਟੀ ਜੀ ਆ ਕੋਈ।
ਬਾਹਲਾ ਗੱਲਾਂ ਨਹੀਂ ਕਰਦੇ ਹੈਗੇ ਯਾਰ। ਚਾਹੇ ਦੇਣੀਆਂ ਦੇ ਤਾਂ ਜੇ ਕੁਛ ਤੈਨੂੰ ਕੁਛ ਮਰਜ਼ੀ ਲਾ ਗਿਆ ਯਾਰ।
ਨਾ ਨਾ, ਨਹੀਂ।
ਤੇਰੀ ਮਰਜ਼ੀ ਆ ਕੋਈ, ਹੁਣ ਕੀ ਕਰੀਏ ਯਾਰ।
ਬੋਲ ਸਹੀ ਜੀ ਦੇ ਦੇ।
ਘੱਟ ਨੇ ਪੈਸੇ, ਫਿਰ ਇੰਨਾ ਫਰਕ ਥੋੜੀ ਪੈਂਦਾ ਹੁੰਦਾ ਯਾਰ।
ਸਹੀ ਜੀ ਦੇ ਦੇ ਤੂੰ ਆਪ।
ਤੁਸੀਂ ਸਹੀ ਪੈਸੇ ਲਾ ਦਿਓ ਬਸ, ਦੇ ਦਾਂਗੇ।
ਤੂੰ ਹੀ ਦੱਸ ਦੇ ਹਾਂ ਨਾਲੇ।
15 ਦੀ ਲਾਇਆ ਯਾਰ ਹੁਣ।
15 ਦੀ ਕਿਹੜੀ ਆ?
ਡੈਡੀ ਦਾ ਕਾਹਨੂੰ ਸਰਪੰਚ ਜਦਾ
ਚਲੋ ਗਾਂ।
ਕੈੜੀ ਆ, ਨਹੀਂ ਫਿਰ ਢਿੱਡ ਚ ਕੁਛ ਹੁੰਦਾ ਸੀ 15 ਹੀ ਕਹਿ ਦਾਂਗੇ।
ਲੈਣ ਦੇਣ। ਹੋਰ ਰਜਾ ਦਿੰਦੇ ਆ ਅਸੀਂ, ਸ਼ੱਕਰ ਵਾਲਾ ਪਾਣੀ ਪਿਲਾ ਦਿੰਦੇ ਆ ਉਰੇ ਰਜਾ ਦਿੰਦੇ ਆ।
ਕਿੱਧਰ ਵਗ ਗਿਆ ਬਾਬੂ? ਉਹ ਬਾਬੂ ਕਿੱਧਰ ਵਗ ਗਿਆ? ਤੂੰ ਉਹਦੇ ਨਾਲ ਹੀ ਆ ਤੂੰ?
ਸ਼ੱਕਰ ਵਾਲਾ ਪਾਣੀ ਪਿਲਾ ਕੇ ਰਜਾ ਕੇ ਖੜਾ ਦਿੰਦੇ ਆ।
ਉਹ ਸ਼ੱਕਰ ਵਾਲਾ ਉਹ ਨਹੀਂ ਹੁੰਦਾ, ਉਹ ਤਾਂ ਚਲੋ ਹੁਣ ਜਿਹੜੇ
ਤੇਰੇ ਚੱਲ ਜੂ।
ਉਹ ਬੰਦਾ ਖੜਾ ਬਸ ਜਿਵੇਂ ਕਰ ਦੂਗਾ ਬਾਈ।
ਪੱਕੇ ਬੰਦੇ।
ਮੈਂ ਲੈ ਸ਼ੱਕਰ ਵਾਲਾ ਪਾਣੀ ਲਿਆਉਣਾ ਭਰ ਕੇ ਬਾਲਟੀ, ਰਜਾ ਦਿੰਦਾ ਰੱਜੀ ਹੋਈ ਲੈ ਜੀ।
ਲੈ ਫੜ, ਇਹ ਕੌਣ ਖੜਾ ਹੈ? ਇਹ ਬੱਚੀ ਹੈ। ਪਰਾਂ ਕਰੋ ਹੱਥ ਮੇਰੇ ਕੰਨੀ। ਲੈ ਵਾ ਹੁਣ।
ਬਾਅਦ ਦੇਖ ਕੇ ਲਈ।
ਦੇਖਣ ਦਾ ਜੇ ਇਹ ਪੱਠ ਹੋਏ ਪੈਸੇ ਲਾਉਣੇ ਪੈਣਗੇ ਬਾਈ।
ਉਹੀ ਤਾਂ ਗੱਲ ਹੈ।
ਤੇਰੇ ਕਿਹੜਾ ਘਰੇ ਮਾਲ ਨਹੀਂ ਹੈਗਾ ਯਾਰ। ਤੇ ਪੂਰੇ 12,000 ਦੀ ਹੋ ਗਈ ਪਰਾਂ ਦਾ ਹੋ ਯਾਰ।
ਨਹੀਂ ਨਹੀਂ, 12 ਦੀ ਜੀਰੀ ਜਿਹੜਾ ਮਾਰੀ।
ਇਹ ਦੁਨੀਆ ਦਾ ਹੋ ਯਾਰ ਭਾਵੇਂ ਦੀ ਮਜ਼ਾ। ਬਸ ਠੀਕ ਆ ਯਾਰ।
ਨਹੀਂ ਨਹੀਂ ਚਾਚਾ।
ਲੈ।
ਉਹ ਕੀ ਫਿਰ ਹੁਣ ਕਾਸਰ ਕੀ ਆ?
ਉਹ ਨਹੀਂ ਯਾਰ, ਪਾਠੇ ਚੰਗੀ ਆ, ਫਿਰ ਪੂਰੇ ਵੀ ਨਹੀਂ ਹੁੰਦੇ, ਮਾੜਾ ਮੋਟਾ ਲਵੇ ਤਾਂ ਲੱਗੇ ਗੱਲ।
ਪੂਰੇ ਪੂਰੇ ਰੱਬ ਕੋਲ ਪੂਰੇ ਨਹੀਂ ਹੁੰਦੇ ਹੈਗੇ ਫਿਰ ਇਹ ਆਪਣੇ ਪੈਸੇ।
ਪੱਕਾ ਜਿਹਾ ਮੁੱਲ ਲਾਊ ਤਾਂ ਹੀ ਦਵਾਂਗੇ।
ਗੱਲ ਠੀਕ ਆ, ਪੱਕਾ ਹੋ ਕੀ ਲਾ ਦਈਏ, 20 ਲਾ ਦਈਏ?
ਆ 20 ਤਾਂ ਨਹੀਂ, ਮੈਂ ਤੈਨੂੰ 15 ਕਹਤਾ, ਮੈਂ 18 ਮੰਗਿਆ ਸੀ, ਤੂੰ ਤਾਂ ਉੱਚੀ ਖੜ ਗਿਆ ਯਾਰ।
ਹੋ ਫਿਰ ਲੈ ਮਰਾ 2000 ਬਾਬਾ।
2000।
ਦੇ ਦੇ। ਪਰ ਬੱਕਰੀਆਂ ਤਾਂ ਇੱਕ ਮਹਿੰਗੀਆਂ ਸਸਤੀਆਂ ਵੇਚ ਲੀਆਂ ਹੋਣਗੀਆਂ।
ਦਾ ਹੁਣ ਇੱਕ ਬਸ ਸੱਟ ਇੱਕ ਰਹਿ ਗਈ।
ਪੁੱਛ ਲੈ ਇੱਕ ਵਾਰੀ ਅਗਲੇ ਨੂੰ, ਇੱਕ ਵਾਰੀ ਗੱਲ ਕਰਿਆ ਸਾਡੇ।
ਬਾਬੂ ਜੀ ਉਹ ਠੀਕ ਆ ਫਿਰ ਗੱਲ ਬਾਬਾ।
ਉਹ ਐਵੇਂ ਤਾਂ ਹੋਰ
ਵਾਹ, ਠੀਕ ਆ।
ਨਹੀਂ
ਕਰਦੇ ਇਹਦਾ ਵੀ ਸੌਦਾ ਖਰਾਬ ਕਰ।
ਨਾ ਨਾ, ਠੀਕ ਆ।
ਠੀਕ ਹੈ।
ਨਹੀਂ ਹੈਗੀ, ਇੱਕ ਦਿਨ ਦੀ ਵੀ ਨਹੀਂ ਬੱਕਰੀ ਗੱਭਣ।
ਚਲ ਖਾਲੀ ਕਰਕੇ ਸ਼ਾਮ
ਉਹ ਦੇਖੋ ਤਜਰਬੇਕਾਰ ਹੈ।
ਇਹਨੂੰ ਮੈਂ ਕਿਹਾ ਮਾ ਤੂੰ ਖਾਲੀ ਬੱਕਰੀ ਦਾ।
ਖਾਲੀ ਕਰਕੇ ਦੇ ਬੱਕਰੀ। ਤੂੰ ਗਲ ਫਰਾ ਨਾ ਗਲ ਪਾ ਲਈ ਅਗਲੇ ਨੇ ਕਿੱਲੇ ਤੇ ਬਣ ਜਣੀ ਆ, ਨਾਲੇ 2 ਮਹੀਨੇ ਦਾ ਲਊ ਅਗਲਾ ਕਿਰਾਇਆ।
ਨਾ ਖਾਲੀ ਕਰਕੇ ਕਹਿੰਦੇ ਆ। ਆਪਾਂ ਤਾਂ ਖਾਲੀ ਕਰਕੇ ਕਹੀ ਆ ਹੁਣ।
ਹਾਂ, ਫੰਡਰ ਕਰਕੇ ਦੇ ਰਹੇ ਨਾ ਰਹੇ।
ਇਹ ਵੀ ਸਾਲੀ ਸੁਸਤ ਜੀ ਹੈ।
ਰੰਗੀਆਂ ਤੋਂ ਆਈ ਹੈ। ਇੱਧਰ ਸਾਡੇ ਕੰਨੀ।
ਸਾਡੇ ਕਨੀ ਆ ਮਤਲਬ ਬਰਨਾਲੇ।
ਬਰਨਾਲੇ ਲਵੇ ਆ, ਦੇਖਾ ਜ਼ਰੂਰ ਲਵੇ।
ਹਾਂ ਹਾਂ। ਹਾਂ ਹਾਂ, ਛੇਕੇ ਲਵੇ।
ਰੰਗੀਆਂ।
ਕੀ ਲਾਤਾ?
ਮਸਨ ਕਰਦੇ ਨੀ ਗੱਲ ਇਹਨੂੰ। ਇੱਥੇ ਤਾਂ ਹੈਗੀ ਫਿਰ। ਪੈਸੇ ਬਾਹਲੇ ਮੰਗੀ ਜਾਂਦਾ, ਫੰਡਰ ਬੱਕਰੀ ਆ ਭੈਣ ਦੀ ਹਜੇ।
ਕਿੰਨੇ ਮੰਗਦਾ ਤੂੰ?
22,000।
ਬਾਈ
ਲੈ।
ਦੇਖ ਕੇ ਮੰਗੋ ਵੈਸੇ।
ਚੱਲ 18,000 ਦੇ ਦੇ ਬੋਲ ਤਾਂ।
ਤੈਂ ਕੀ ਲਾਇਆ? ਤੂੰ ਵੀ ਲਾ ਕੁਛ।
ਨਾ ਮੈਂ ਕੁਛ ਨਹੀਂ ਲਾਇਆ।
ਫਿਰ ਲਾ ਤਾਂ ਸੀ, ਸਾਨੂੰ ਵੀ ਪਤਾ ਲੱਗੇ ਕੁਛ ਤੂੰ ਲਾਉਣਾ।
ਨਹੀਂ ਮਾਤਾ ਮਹਾ ਕੋਈ ਗਾਹਕ ਆਇਆ ਨਾ ਮਿਲ, ਮੈਂ ਤਾਂ ਮੁੱਲ ਪੁੱਛਿਆ।
ਅੱਛਾ ਅੱਛਾ।
ਵੀ ਕੋਈ ਹੋਰ ਗਾਹਕ ਆ ਗਿਆ ਕਿਸੇ ਨੂੰ ਦਵਾ ਦਾਂਗੇ ਬੱਕਰੀ।
ਬੜੀ ਸੁਸਤੀ ਹੈ।
ਮੀਂਹ ਮੀਂਹ ਕਰਕੇ ਵੀ ਹੋਏ ਨੇ ਕੁਛ।
ਨਹੀਂ, ਨਵਾਈ ਹੈ ਤੜਕੇ ਤੜਕੇ ਨਵਾਈ ਹੈ।
ਬੁਖਾਰ ਦੀ ਗੋਲੀ।
ਸਾਰੀ ਗੱਲ ਦੱਸਤੀ। ਆਪਾਂ ਬਾਲ ਨਾਲ ਨਹੀਂ ਗੱਲ ਕਰਦੇ, ਕਿਹੜਾ ਉੱਪਰ ਆ, ਇਹਨਾਂ ਨੇ ਕਿਹੜਾ 20 ਬੱਕਰੀਆਂ ਲੈਣੀਆਂ ਨੇ ਕਿਉਂ?
ਫੱਟਾ ਤੁਹਾਡੇ ਬੱਕਰੀ ਕੱਲੇ ਸਰਪੰਚ ਨਾਲ, ਕੱਲੇ ਸਰਪੰਚ ਨਾਲ ਖੜੋ, ਇਹ ਕਿਹੜਾ ਇਹ ਉਹ ਕਰੂ।
ਥਣ ਚੈੱਕ ਕਰੋ ਜਿਹੜਾ ਕੋਈ ਮਰਜ਼ੀ ਕਰੋ।
ਤੁਹਾਨੂੰ ਵੀ ਚਾਹੀਦਾ ਮਾੜੀ ਮੋਟੀ ਮਨ ਲੱਗੀ ਕਹੋ ਜੀ।
ਹਾਂ ਜੀ ਹਾਂ, ਬੱਕਰੀ 'ਚ ਵਧੀਆ ਚਾਚਾ, ਕੋਈ ਨੁਕਸ ਨਹੀਂ, ਕੋਈ ਫਲਟ ਨਹੀਂ।
ਕਿਉਂ ਆਪਾਂ ਜੇ ਮੇਰਾ ਪਰਾ ਜੇ ਹੁਣ ਦਵਾਉਣ ਲੱਗੀ ਉਹ ਹੈਗਾ, ਥੋੜੀ ਚੀਜ਼ ਮਨ ਨਾ ਲੱਗੇ, ਜੇ ਮਨ ਲੱਗੇ ਫਿਰ 500 ਦੀ ਗੱਲ ਬੁਗੀ ਕੁਛ ਨਹੀਂ ਹੁੰਦੀ ਹੈਗੀ।
ਉਹ ਬਾਅਦ ਚ ਜਿੰਨੇ ਦਾ ਉਹ ਕੱਟ ਲਿਆ।
ਨਾ ਨਾ, ਵਿੱਚ ਹੀ ਕਰ ਦੂਗਾ ਮਾਲਾ।
ਲਿਆਓ ਫੜ ਕੇ ਕਿੱਥੇ?
ਲਿਆ ਫੜ ਕੇ ਬੱਕਰਾ।
ਕਿਹੜਾ ਜੀ?
ਉਹ ਉੱਥੇ ਲਿਆਓ ਜੀ, ਲਿਆਓ।
ਲਿਆਓ ਲਿਆਓ।
ਜਦ ਸਰਪੰਚ ਨੂੰ ਬਾਹਰ ਲੱਖ ਕਾਬੂ ਯਾਰ। ਠੀਕ ਹੈ, ਇਹਦਾ ਕਰਲੀ ਬੂਤ।
ਹਾਂ, ਬਾਕੀ ਉਧਰ ਨੇ ਉਹ ਤੇ
ਇਹਦਾ ਨਹੀਂ, ਇਹਦਾ ਡਿੱਗੀ ਪਏ ਨੇ, ਉਹ ਵੀ ਦੇਖ ਲਿਓ।
ਅਸੀਂ ਲਾਣੇਦਾਰ ਉਹ ਗੱਲਾਂ ਅਸੀਂ ਨਹੀਂ ਕਰਦੇ ਹੁੰਦੇ, ਬੰਦਾ ਲੈ ਜੇ ਆਪਣਾ ਦਿਹਾੜੀ ਦਾ ਮਸਲਾ ਹੁੰਦਾ।
ਇਹਦਾ ਯਾਰ ਗੱਲ ਕੀ ਹੈ, ਇਹ ਤਿੰਨ ਬੈਠੇ ਨੇ ਬੁੜੇ ਜੀ।
ਆਹ ਦੇਖ ਲੈ ਕਹੇ ਜਿਹਾ ਬੈਠਾ, ਇਹਦੇ ਬਾਰੇ ਫਿਰਦੇ ਭੱਜਿਆ ਮੈਂ।
ਉਹਦੇ ਲੱਤ ਨਹੀਂ ਵਿਚਾਰੇ, ਇੱਕੋ ਹੀ ਲੱਤ ਹੈ, ਉਹਨੂੰ ਕਰਨਾ ਹੈ। ਨਹੀਂ ਨਹੀਂ।
ਉਹ ਘਾਟਾ ਵਾਧਾ ਵਿੱਚੇ ਕਰਦੇ।
ਲੋ ਬੋਲੋ ਜੀ।
ਇੱਕੋ ਵਾਰੀ ਕਹਿ।
ਹਾਂ, ਛੋਟੀ ਬੱਕਰੀ ਵਾਧੇ ਦੀ ਹੈ, ਤੁਹਾਨੂੰ ਮੰਗਣਾ ਪਊਗਾ।
13,000 ਨਾਲ ਦੇ ਦੇ।
ਬਾਹਲਾ ਯਾਰ, ਯਾਰ ਜ਼ਿਆਦਾ ਯਾਰ ਵੀਆ।
ਤੁਸੀਂ ਦੱਸ ਦਿਓ ਭਾਈ।
ਇਹਨੂੰ ਯਾਰ ਆਪਾਂ ਨਾ ਤੜਕੇ ਉਹਨੇ ਦਵਾਤਾ ਯਾਰ, ਥੋੜਾ ਕਰੜਾ ਲੈ ਲੈਣੇ ਯਾਰ।
ਫਿਰ ਮਹਿੰਗਾ ਲੈ ਲਿਓ।
ਹਾਂ।
ਤਾਂ ਤੁਸੀਂ ਦੱਸ ਦਿਓ ਆਹ ਕੁਛ ਦਿੰਦੇ ਆ।
ਚੱਲ ਕੋਈ ਗੱਲ ਨਹੀਂ ਆਪਾਂ।
ਆਹ ਬੱਕਰੀ ਸਿੱਧੀ ਲੈ ਲਓ।
ਤੁਸੀਂ ਦੱਸ ਦਿਓ ਕੀ ਦਿੰਦੇ ਆ।
13 ਮੈਂ ਤਾਂ ਬੱਕਰੀ ਦਾ ਕਿਹਾ।
ਨਹੀਂ, ਤੁਸੀਂ ਨਫਾ ਦੱਸ ਦਿਓ ਵੀ ਆਹ ਦਿੰਦੇ ਆ ਅਸੀਂ ਤਾਂ ਭਾਈ ਨਾਲ।
ਕਰ ਲਓ 9 ਦਾ, ਇਹਨੂੰ ਕੱਟ ਲਓ।
ਹੈ।
9 ਦਾ ਵਿੱਚ।
ਯਾਰ ਇਹਨੂੰ ਸੱਤਾ ਪੈ ਗਿਆ ਯਾਰ। ਹਾਂ, ਆਪਾਂ ਨਾ ਝੂਠ ਜਿਹਾ ਵੱਢਣਾ ਹੈ, ਨਾ ਲੋੜ ਹੈ ਕਾਰਡ ਥੋੜਾ ਜਿਹਾ। ਚਲੋ ਕੋਈ ਨਹੀਂ, ਕਿਤੇ ਗੱਲ ਹੋ ਵੀ ਜਾਂਦੀ ਹੈ ਕਿਤੇ ਕਾਰਡਾ ਦੀ, ਕਿਤੇ ਮਹਿੰਗਾ ਕਿਤੇ ਕਾਰਡਾ ਬੱਕਰਾ ਲੈਂਦੇ ਸੀਤ ਦਾ ਲੈਣ ਵਾਲਾ ਵੀ ਬੱਕਰਾ ਇਹ।
ਮੈਂ ਤਾਂ ਨੰਗੀ ਗੱਲ ਕਹਿਤੀ ਵੀ 18 ਦੀ ਬੱਕਰੀ ਲੈ ਜਾਓ ਸਿੱਧੀ।
ਫਿਰ ਆ ਕੇ ਸਾਡਾ ਬੱਕਰਾ ਵਿੱਚ ਹੀ ਲਓ ਯਾਰ, ਤੁਸੀਂ ਯਾਰ ਜਾਇਜ਼ਾ ਕਰ ਲਓ। ਕਿਉਂ ਜੀ, ਕਿਵੇਂ ਕਰੀਏ ਫਿਰ ਹੈਂ?
ਖਰਚ ਮੈਂ ਉਹਦੇ ਨਾਲ ਕਰਕੇ ਦੱਸਦਾ ਇੱਕ ਮਿੰਟ, ਉਹ ਦੂਆ ਮੁੰਡਾ ਨਾਲ।
ਲਿਆ ਲਿਆ, ਮੁੰਡੇ ਨੂੰ ਵੀ ਲਿਆ।
ਤੁਸੀਂ ਦੱਸੋ ਕੀ ਕਰੇ।
ਹਾਂ ਯਾਰ, ਹੁਣ ਬੱਕਰੀ ਨੇ ਵਾਧਾ ਘਾਟਾ ਹੋਈ ਇਹ।
ਹਾਂ, ਮੈਂ ਫਿਰ ਉਹਦਾ ਹੁਣ ਰੇਟ ਹੀ ਇਹਨਾਂ ਨੇ ਬਹੁਤ ਦੱਸਦਾ।
ਨਹੀਂ, ਤੁਸੀਂ ਵੀ ਰੇਟ ਵਾਧਾ ਕਰੀ ਜਾਂਦੇ ਹੋ।
14 ਕਰ ਲਓ, 14 ਦੇ ਵਿੱਚ ਇਹਨੂੰ ਕੱਟ ਲਓ ਪੱਟ ਲਓ।
ਨਹੀਂ, ਸਾਡੀ ਚੀਜ਼ ਵੀ ਨਹੀਂ ਲੈਂਦਾ ਰਹਿਣੀ।
ਫੇਰ ਹੁਣ
ਫਿਰ ਹੁਣ ਤੂੰ ਕਿੰਨਾ ਕਹਿੰਦਾ ਯਾਰ?
ਮੈਂ 13 ਮੰਗੇ, 12 ਦੇ ਦਿਓ ਨਾਲ।
12 ਦੀ ਪੂਰਾ ਨਾ ਤਾਂ ਇਹ ਤਾਂ ਸਿੱਧੀ ਸੌਦਾ ਹੋਊ ਹੁਣ ਨਾ ਤਾਂ ਇਹਦਾ ਵੀ ਮੇਰਾ ਕਰੜਾ ਹੈ, ਤੁਹਾਡੀ ਬੱਕਰੀ ਕਾੜੀ ਹੈ।
ਮਹਿੰਗਾ ਲੈ ਲਿਆ ਸੀ।
ਨਾਗ ਰਹਿੰਦੇ ਨੇ, ਨਾਗ ਲਿਖਾ ਦਿਓ ਭਾਈ ਬਣ ਕੇ, ਜਿਹੜਾ ਸੌਦਾ ਹੁੰਦਾ ਉਹ ਵੀ ਲਿਖਾ ਦਿਆ ਕਰੋ ਭਾਈ ਬਣ ਕੇ।
ਉਹ ਖੜ ਜਾ ਭੈਣ ਦੀ ਹੁਣੇ ਪੜ ਜੂ।
ਫਿਰ ਆਪਾਂ ਕਿਹੜਾ ਪੂਰਾ ਬਿਲਕੁਲ ਠੀਕ ਕਰਿਆ, ਹੋਰ ਪਾ ਲਓ 500 ਬਸ।
ਉਹਦੇ ਘਰ ਯਾਰ ਲਾਂਦਾ ਦੀ ਨਾ ਦੀ, ਜੇ ਮੇਰੇ ਮਗਰੀ ਪਈ ਯਾਰ, ਹੁਣ ਨਾ ਮੇਰਾ ਭਾਈ ਆ ਮੋੜ ਜਾਂਦਾ ਜੇ ਮੇਰਾ ਭਾਈ ਹੈ ਆ। ਜੇ ਤੇਰਾ ਕਿਸੇ ਨੂੰ ਮਰਜ਼ੀ ਹੈ, ਜੇ ਤੇਰਾ 5 ਦਾ, ਜੇ ਤੇਰਾ 6 ਦਾ, ਜੇ ਤੇਰਾ 20,000 ਦਾ, ਜੇ ਤੇਰਾ ਕੁਛ ਹੈ, ਤੈਨੂੰ ਰੁਪਇਆ 10,000 ਮਿਲ ਜੂਗਾ, ਚੁੱਪ ਕਰ ਜਾ ਯਾਰ।
ਲੈ ਤੁਹਾਨੂੰ ਪੁੱਗਦੀ ਆ।
ਨਾ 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 ਨਾ, ਅਸੀਂ ਨਹੀਂ, ਅਸੀਂ ਹੁਣ ਨਹੀਂ ਪਊਦੀ, ਬਸ ਬਸ, ਹੁਣ ਨਹੀਂ ਪਊਦੀ, ਬਸ ਉਹ ਯਾਰ।
ਆ ਲੈ 10 ਰੁਪਏ।
ਇਹ ਦੱਸ ਮੇਰੇ ਕਰਮ ਵਾਲੇ ਨੇ। ਲਓ ਜੀ, ਬੱਕਰੀ ਉਰੇ ਦਿਖਾ, ਬੱਕਰੀ ਉਰੇ।
ਕਰੋ ਕਰੋ, ਪਾਸ ਕਰੋ ਜੀ।
ਥਣ ਖਿੱਚ ਕੇ ਇਹਨਾਂ ਨੂੰ ਸਾਰਾ ਕੁਝ ਚੋ ਕੇ ਦਿਖਾ।
ਛੱਡ ਦੋ ਜੀ, ਛੱਡ ਦੋ, ਇੱਕ ਜਣਾ ਫੜ ਲਓ।
ਉਹਨਾਂ ਲੈਬ ਕਰ ਮੁੰਡੇ।
ਚੀਪਾ ਹੋਣਾ ਦੇਖ ਲੈ।
ਠੀਕ ਹੈ ਜੀ।
ਚੀਪਾ ਹੋਊਗਾ ਇਹ, ਗੱਭਣਾ ਗੱਭਣੀ ਕਹਿ ਕੇ ਦੇਵਾਂਗੇ, ਫੰਡਰੋ ਫੰਡਰ ਕਹਿ।
ਠੀਕ ਹੈ ਜੀ, ਗੱਭਣਾ ਬੱਕਰੀ ਚੀਪਾ ਆਉਣ ਲੱਗ ਗਿਆ। ਆ ਹੋਈ ਆ ਬੱਕਰੀ ਬਾਈ। ਮੁੰਡੇ ਗੌਰ ਕਰ, ਮੇਰੇ ਨਾਲ ਕਰ। ਆ ਉਹ ਬੱਕਰੇ ਨਾਲ ਬਾਬੇ ਬੱਚੇ ਵੀ ਆ ਬੱਕਰਾ ਦੇ ਕੇ ਵਿੱਚ 10,000 ਰੁਪਏ ਨਾਲ ਦੇਣਾ ਬੱਕਰੀ ਦੇ।
ਜੀ ਬੰਦੇ ਉਹ ਕੰਮ ਨਹੀਂ ਕਰਦੇ।
ਲਓ ਬਈ, ਆ ਬੱਕਰੀ ਦਾ ਸੌਦਾ ਹੋਇਆ, ਬੱਕਰਾ ਵਿੱਚ ਲੈ ਕੇ ਪੂਰਾ 10,000।
ਮੇਮਣਾ ਵੀ ਕਰ ਲੋ ਲਵੇ ਨੂੰ।
ਮੈਨੂੰ ਦਿਖਾਤਾ ਬੰਨੂ।